ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਸ਼ਨੀਚਰਵਾਰ ਨੂੰ ਕਿਹਾ ਕਿ ਮਣੀਪੁਰ ਵਿੱਚ ਦੁਰਭਾਗਿਆਪੂਰਨ ਘਟਨਾ ਹੋਈ ਹੈ, ਲੇਕਿਨ ਪ੍ਰਧਾਨ ਮੰਤਰੀ ਮੋਦੀ ਉੱਥੇ ਨਹੀਂ ਗਏ। ਉਹ ਰਾਮ ਮੰਦਿਰ ਸਾਈਟ ਜਾਂ ਬੀਚ ਤੇ ਜਾਂਦੇ ਹਨ ਅਤੇ ਫੋਟੋ ਸੈਸ਼ਨ ਕਰਵਾਉਂਦੇ ਹਨ। ਉਹ ਮੁੰਬਈ ਜਾਂ ਕੇਰਲ ਜਾਂਦੇ ਹਨ, ਹਰ ਜਗ੍ਹਾ ਜਾਂਦੇ ਹਨ। ਤੁਸੀਂ ਉਹਨਾਂ ਦੀ ਫੋਟੋ ਹਰ ਜਗ੍ਹਾ ਦੇਖ ਸਕਦੇ ਹੋ। ਉਹ ਇਸ ਤਰ੍ਹਾਂ ਫੋਟੋ ਖਿਚਵਾਉਂਦੇ ਹਨ ਜਿਵੇਂ ਕਿ ਭਗਵਾਨ ਦਰਸ਼ਨ ਦੇ ਰਹੇ ਹੋਣ, ਲੇਕਿਨ ਉਹ ਮਹਾਨ ਸ਼ਖਸ ਮਣੀਪੁਰ ਵਿੱਚ ਕਿਉਂ ਨਹੀਂ ਜਾਂਦੇ? ਰਾਜਸਥਾਨ ਵਿੱਚ 3 ਦਿਨ ਬਾਅਦ ਬਰਸਾਤ ਦੇ ਬਾਅਦ ਗੜੇਮਾਰੀ ਦਾ ਅਲਰਟ ਮੌਸਮ ਵਿਭਾਗ ਨੇ ਕੀਤਾ ਜਾਰੀ। ਸੂਬੇ ਦੇ 20 ਤੋਂ ਜ਼ਿਆਦਾ ਜ਼ਿਲ੍ਹਿਆਂ ਵਿੱਚ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਮੌਸਮ ਵਿਭਾਗ ਦੇ ਮੁਤਾਬਿਕ ਸੂਬੇ ਵਿੱਚ 7 ਜਨਵਰੀ ਤੋਂ ਲੈ ਕੇ ਇੱਕ ਪੱਛਮੀ ਦਬਾਅ ਐਕਟਿਵ ਹੋ ਰਿਹਾ ਹੈ। ਇਸ ਸਿਸਟਮ ਦੇ ਐਕਟਿਵ ਹੋਣ ਦੇ ਨਾਲ ਸੰਘਣੀ ਧੁੰਦ ਤੋਂ ਮਿਲੇਗੀ ਰਾਹਤ ਅਤੇ ਬਰਫੀਲੀ ਹਵਾ ਵੀ ਘੱਟ ਹੋ ਜਾਵੇਗੀ। ਤਾਪਮਾਨ ਵਿੱਚ 2-3 ਡਿਗਰੀ ਸੈਲਸੀਅਸ ਤੱਕ ਬੜ੍ਹੋਤਰੀ ਹੋਵੇਗੀ। ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਜੇਪੀ ਨੱਡਾ 3 ਦਿਨ ਵਿੱਚ ਦੂਜੀ ਵਾਰ ਅੱਜ ਮੁੜ ਤੋਂ ਹਰਿਆਣਾ ਵਿੱਚ ਪਹੁੰਚੇ। ਦੌਰੇ ਦੇ ਦੂਜੇ ਦਿਨ ਉਹ ਪੰਚਕੂਲਾ ਤੇ ਚੰਡੀਗੜ੍ਹ ਵਿੱਚ ਰਹਿਣਗੇ। ਅੱਜ ਪੰਚਕੂਲਾ ਵਿੱਚ ਕੱਢਿਆ ਜਾ ਰਿਹਾ ਭਵਿਆ ਰੋਡ ਸ਼ੋਅ। ਇਸ ਰੋਡ ਸ਼ੋਅ ਦੇ ਵਿੱਚ ਉਹਨਾਂ ਦੇ ਨਾਲ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਅਤੇ ਪਾਰਟੀ ਪ੍ਰਧਾਨ ਨਾਇਬ ਸੈਣੀ ਅਤੇ ਪਾਰਟੀ ਪ੍ਰਭਾਰੀ ਵਿਪਲਵ ਦੇਵ ਵੀ ਉਹਨਾਂ ਦੇ ਨਾਲ ਰਹੇ ਮੌਜੂਦ। ਹਰਿਆਣਾ ਦੇ 12 ਜ਼ਿਲ੍ਹਿਆਂ ਵਿੱਚ ਕੋਲਡ ਡੇ ਦਾ ਅਲਰਟ ਹੋਇਆ ਜਾਰੀ। ਇੱਥੇ ਸੰਘਣੀ ਧੁੰਦ ਦੇ ਨਾਲ ਹੀ ਸ਼ੀਤ ਲਹਿਰ ਦੀ ਸਥਿਤੀ ਬਣੀ ਰਹੇਗੀ। ਇਹਨਾਂ ਜ਼ਿਲ੍ਹਿਆਂ ਵਿੱਚ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕਰਨਾਲ, ਕੈਥਲ, ਕੁਰੂਕਸ਼ੇਤਰ, ਰੋਹਤਕ, ਸੋਨੀਪਤ, ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ ਜ਼ਿਲ੍ਹੇ ਹਨ ਸ਼ਾਮਿਲ। ਸੂਬੇ ਦੇ 4 ਜ਼ਿਲ੍ਹਿਆਂ ਵਿੱਚ ਹਾਲਾਤ ਜ਼ਿਆਦਾ ਖਰਾਬ ਹੋ ਗਏ ਹਨ, ਜਿੱਥੇ ਦਿਨ ਦਾ ਸਭ ਤੋਂ ਜ਼ਿਆਦਾ ਤਾਪਮਾਨ 10 ਡਿਗਰੀ ਤੋਂ ਵੀ ਥੱਲੇ ਤੱਕ ਪਹੁੰਚ ਗਿਆ। ਹਰਿਆਣਾ ਵਿੱਚ ਹੈਲਥ ਬੀਮਾ ਯੋਜਨਾ ਵਿੱਚ ਖੱਟਰ ਸਰਕਾਰ ਮੁੜ ਤੋਂ ਕਰਨ ਜਾ ਰਹੀ ਵੱਡਾ ਬਦਲਾਅ। ਇਸ ਦੇ ਤਹਿਤ ਸੂਬੇ ਦੀ 5 ਲੱਖ ਐਨੂਅਲ ਇਨਕਮ ਵਾਲੀ ਫੈਮਿਲੀ ਕਵਰ ਹੋਵੇਗੀ। ਯੋਜਨਾ ਦਾ ਲਾਭ ਲੈਣ ਦੇ ਲਈ ਉਹਨਾਂ ਨੂੰ 5000 ਰੁਪਏ ਐਨੂਅਲ ਪ੍ਰੀਮੀਅਮ ਦੀ ਵਨ ਟਾਈਮ ਪੇਮੈਂਟ ਕਰਨੀ ਹੋਏਗੀ। ਆਯੁਸ਼ਮਾਨ ਭਾਰਤ ਚਿਰਾਯੂ ਹਰਿਆਣਾ ਯੋਜਨਾ ਦੇ ਤਹਿਤ ਹੁਣ ਤੱਕ ਸੂਬੇ ਦੇ ਵਿੱਚ 1 ਕਰੋੜ 3 ਲੱਖ ਸਿਹਤ ਹੈਲਥ ਕਾਰਡ ਬਣਾਏ ਜਾ ਚੁੱਕੇ ਹਨ। ਅੰਮ੍ਰਿਤਸਰ ਵਿੱਚ BSF ਨੂੰ ਮੁੜ ਤੋਂ ਹੈਰੋਇਨ ਦੀ ਵੱਡੀ ਖੇਪ ਹੋਈ ਪ੍ਰਾਪਤ। ਇਹ ਹੈਰੋਇਨ ਪਾਕਿਸਤਾਨ ਤੋਂ ਡਰੋਨ ਦੀ ਸਹਾਇਤਾ ਦੇ ਨਾਲ ਸਿੱਟੀ ਗਈ ਸੀ। BSF ਤਰਫੋਂ ਸ਼ਨੀਚਰਵਾਰ ਨੂੰ ਪਿੰਡ ਦੌਕੇ ਵਿੱਚ ਸਰਚ ਆਪਰੇਸ਼ਨ ਦੌਰਾਨ 3 ਕਿਲੋ 200 ਗ੍ਰਾਮ ਹੈਰੋਇਨ ਜ਼ਬਤ ਕੀਤੀ ਸੀ। BSF ਨੂੰ ਹੈਰੋਇਨ ਇੱਕ ਪੀਲੇ ਟੇਪ ਦੇ ਨਾਲ ਬੱਝੀ ਮਿਲੀ ਹੈ। ਇਸ ਦੇ ਨਾਲ ਹੀ BSF ਨੂੰ ਹੈਰੋਇਨ ਦੇ ਸਮੇਤ ਦੋ ਮੋਬਾਈਲ ਫੋਨ ਅਤੇ ਇੱਕ ਪੈਂਟ ਵੀ ਬਰਾਮਦ ਹੋਈ ਹੈ। ਪੰਜਾਬ ਵਿੱਚ ਸ਼ੀਤ ਲਹਿਰ ਦਾ ਪ੍ਰਕੋਪ ਜਾਰੀ। ਮੌਸਮ ਵਿਭਾਗ ਨੇ ਬੀਤੇ ਦਿਨ ਹੀ ਪੰਜਾਬ ਵਿੱਚ ਸੰਘਣੀ ਧੁੰਦ ਤੇ ਸ਼ੀਤ ਲਹਿਰ ਨੂੰ ਲੈ ਕੇ ਅਲਰਟ ਕੀਤਾ ਸੀ ਜਾਰੀ। ਉੱਥੇ ਅੱਜ ਅੰਮ੍ਰਿਤਸਰ ਅਤੇ ਪੂਰਬੀ ਮਾਲਵੇ ਵਿੱਚ ਸੰਘਣੀ ਧੁੰਦ ਚੱਲਦੀ ਵਿਜ਼ਿਬਿਲਿਟੀ 25 ਮੀਟਰ ਤੱਕ ਹੀ ਰਹਿ ਗਈ। ਇਹੀ ਹਾਲਾਤ ਜਲੰਧਰ ਅਤੇ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਵੀ ਸੇਮ ਸਨ। ਉੱਥੇ ਗੁਰਦਾਸਪੁਰ ਵਿੱਚ 5.2 ਡਿਗਰੀ ਸਭ ਤੋਂ ਘੱਟ ਤਾਪਮਾਨ ਕੀਤਾ ਗਿਆ ਦਰਜ। ਹਰਿਆਣਾ ਅਤੇ ਦਿੱਲੀ ਵਿੱਚ ਸਭ ਤੋਂ ਠੰਡਾ ਰਿਹਾ ਗੁਰਦਾਸਪੁਰ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਮੰਤਰੀ ਅਮਨ ਅਰੋੜਾ ਨੂੰ 2 ਸਾਲ ਕੈਦ ਦੀ ਸਜ਼ਾ ਦੇ ਬਾਅਦ ਅਹੁਦੇ ਤੋਂ ਨਾ ਹਟਾਏ ਜਾਣ ਤੇ ਗਵਰਨਰ BL ਪੁਰੋਹਿਤ ਨੇ ਕੀਤੇ ਖੜੇ ਵੱਡੇ ਸਵਾਲ। ਗਵਰਨਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਅਮਨ ਅਰੋੜਾ ਨੂੰ 26 ਜਨਵਰੀ ਨੂੰ ਅੰਮ੍ਰਿਤਸਰ ਵਿੱਚ ਤਿਰੰਗਾ ਫਹਿਰਾਉਣ ਦਾ ਮੌਕਾ ਦੇਣ ਨੂੰ ਵੀ ਗਲਤ ਕਰਾਰ ਦਿੱਤਾ। ਗਵਰਨਰ ਨੇ CM ਨੂੰ ਇਸ ਬਾਰੇ ਵਿੱਚ ਵਿਸਤ੍ਰਿਤ ਰਿਪੋਰਟ ਦੇਣ ਲਈ ਕਿਹਾ ਹੈ।
ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਦਾ ਚੰਡੀਗੜ੍ਹ ਦੌਰਾ। ਉਹ ਅੱਜ ਇੱਥੇ ਪਾਰਟੀ ਦਫ਼ਤਰ ਕਮਲਮ ਸੈਕਟਰ 23 ਦੇ ਵਿੱਚ ਵਰਿਸ਼ਠ ਭਾਜਪਾ ਆਗੂਆਂ ਦੇ ਨਾਲ ਕਰਨਗੇ ਮੁਲਾਕਾਤ। ਇਸ ਵਿੱਚ ਸਾਲ ਵਿੱਚ ਹੋਣ ਵਾਲੇ ਲੋਕ ਸਭਾ ਚੋਣਾਂ ਤੇ ਮੰਥਨ ਕੀਤਾ ਜਾਏਗਾ। ਉੱਥੇ ਚੰਡੀਗੜ੍ਹ ਦੇ ਆਗੂਆਂ ਦੇ ਨਾਲ ਉਮੀਦਵਾਰ ਦੇ ਨਾਮ ਨੂੰ ਲੈ ਕੇ ਵੀ ਹੋ ਸਕਦੀ ਹੈ ਚਰਚਾ। ਉੱਥੇ ਇਸ ਮਹੀਨੇ ਹੋਣ ਵਾਲੇ ਚੰਡੀਗੜ੍ਹ ਦੇ ਮੇਅਰ ਚੋਣਾਂ ਤੇ ਵੀ ਕੀਤਾ ਜਾਏਗਾ ਮੰਥਨ। ਪੰਜਾਬ ਦੇ ਮਲੋਟ ਵਿੱਚ ਡੇਰਾ ਸ਼ਰਧਾਲੂਆਂ ਨੇ ਪਵਿੱਤਰ ਅਵਤਾਰ ਮਹੀਨੇ ਦੀ ਖੁਸ਼ੀ ਵਿੱਚ ਸੈਂਕੜਾ ਪਰਿਵਾਰਾਂ ਨੂੰ ਵਿਤਰਿਤ ਕੀਤੇ ਗਰਮ ਕੱਪੜੇ। ਨਾਲ ਹੀ ਸਹਾਰਾ ਇਨਸਾਫ ਮੁਹਿੰਮ ਦੇ ਤਹਿਤ ਨਸ਼ੇ ਦੇ ਨਾਲ ਜਾਨ ਗਵਾਉਣ ਵਾਲੇ ਪਰਿਵਾਰਾਂ ਨੂੰ ਮਹੀਨੇ ਦਾ ਮੁਫਤ ਦਿੱਤਾ ਰਾਸ਼ਨ। ਇਸ ਮੌਕੇ ਤੇ ਸਾਧ ਸੰਗਤ ਨੇ ਦੋਨੋਂ ਹੱਥ ਖੜੇ ਕਰਕੇ ਪ੍ਰਣ ਲਿਆ ਕਿ ਉਹ ਹੋਰ ਵੀ ਤੇਜ਼ ਗਤੀ ਦੇ ਨਾਲ ਕੀਤੇ ਜਾਣਗੇ ਮਾਨਵਤਾ ਭਲਾਈ ਦੇ ਕਾਰਜ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵਿੱਚ ਬਣੇ ਰਹਿਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।